patiala ਜ਼ਿਲ੍ਹੇ ਦੇ ਵਿੱਚ prali ਪ੍ਰਬੰਧਨ ਦੇ ਕੰਮ ਨੂੰ ਸੁਚਾਰੂ ਢੰਗ ਦੇ ਨਾਲ ਕਰਵਾਉਣ ਦੇ ਲਈ ਡੀਸੀ ਡਾਕਟਰ ਪ੍ਰੀਤੀ ਯਾਦਵ ਨੇ ਪਿੰਡ ਪੱਧਰ ਉੱਤੇ ਸਟਾਫ ਦੀਆਂ ਡਿਊਟੀਆਂ ਲਗਾਈਆਂ ਨੇ। ਇਸ ਸੰਬੰਧ ਵਿੱਚ ਅੱਜ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਵਿਲੇਜ ਲੈਵਲ ਅਫਸਰ ਅਤੇ ਕਲਸਟਰ ਅਫਸਰਾਂ ਦੇ ਨਾਲ ਮੀਟਿੰਗ ਕਰਦਿਆਂ ਹੋਇਆਂ ਡੀਸੀ ਨੇ ਕਿਹਾ ਕਿ ਹਰੇਕ ਮੁਲਾਜ਼ਮ ਆਪਣੇ ਅਧੀਨ ਆਉਂਦੇ ਪਿੰਡਾਂ ਸੰਬੰਧੀ ਪੂਰੀ ਜਾਣਕਾਰੀ ਰੱਖੇ, ਇਹ ਵੀ ਲਿਸਟ ਉਸ ਪਾਸ ਹੋਵੇ ਕਿ ਕਿਹੜੇ ਖੇਤ ਦੇ ਵਿੱਚ ਕਿਸ ਦਿਨ ਵਾਢੀ ਹੋਣੀ ਹੈ, ਤਾਂ ਜੋ ਕਿਸਾਨ ਨੂੰ ਮਸ਼ੀਨਰੀ ਸਮੇਂ ਸਿਰ ਉਪਲਬਧ ਕਰਵਾਈ ਜਾ ਸਕੇ। ਇਸ ਮੌਕੇ ਉੱਤੇ ਵਧੀਕ ਡੀਸੀ ਮੈਡਮ ਕੰਚਨ ਅਤੇ ਜ਼ਿਲ੍ਹੇ ਦੇ ਸਮੂਹ ਐਸਡੀਐਮਸ ਮੌਜੂਦ ਸਨ। ਪ੍ਰੀਤੀ ਯਾਦਵ ਨੇ ਕਿਹਾ ਕਿ ਉਹ ਖੁਦ ਕਲਸਟਰ ਲੈਵਲ ਅਤੇ ਵਿਲੇਜ ਲੈਵਲ ਅਫਸਰਾਂ ਨੂੰ ਫੋਨ ਕਰਕੇ ਪਿੰਡ ਦੇ ਵਿੱਚ ਉਪਲਬਧ ਮਸ਼ੀਨਰੀ ਅਤੇ ਸੰਪਰਕ ਨੰਬਰਾਂ ਸੰਬੰਧੀ ਜਾਣਕਾਰੀ ਲੈਣਗੇ। patiala ਜ਼ਿਲ੍ਹੇ ਦੇ ਵਿੱਚ prali ਪ੍ਰਬੰਧਨ ਦੇ ਕੰਮ ਨੂੰ ਸੁਚਾਰੂ ਢੰਗ ਦੇ ਨਾਲ ਕਰਵਾਉਣ ਦੇ ਲਈ ਡੀਸੀ ਡਾਕਟਰ ਪ੍ਰੀਤੀ ਯਾਦਵ ਨੇ ਪਿੰਡ ਪੱਧਰ ਉੱਤੇ ਸਟਾਫ ਦੀਆਂ ਡਿਊਟੀਆਂ ਲਗਾਈਆਂ ਨੇ। ਇਸ ਸੰਬੰਧ ਵਿੱਚ ਅੱਜ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਵਿਲੇਜ ਲੈਵਲ ਅਫਸਰ ਅਤੇ ਕਲਸਟਰ ਅਫਸਰਾਂ ਦੇ ਨਾਲ ਮੀਟਿੰਗ ਕਰਦਿਆਂ ਹੋਇਆਂ ਡੀਸੀ ਨੇ ਕਿਹਾ ਕਿ ਹਰੇਕ ਮੁਲਾਜ਼ਮ ਆਪਣੇ ਅਧੀਨ ਆਉਂਦੇ ਪਿੰਡਾਂ ਸੰਬੰਧੀ ਪੂਰੀ ਜਾਣਕਾਰੀ ਰੱਖੇ, ਇਹ ਵੀ ਲਿਸਟ ਉਸ ਪਾਸ ਹੋਵੇ ਕਿ ਕਿਹੜੇ ਖੇਤ ਦੇ ਵਿੱਚ ਕਿਸ ਦਿਨ ਵਾਢੀ ਹੋਣੀ ਹੈ, ਤਾਂ ਜੋ ਕਿਸਾਨ ਨੂੰ ਮਸ਼ੀਨਰੀ ਸਮੇਂ ਸਿਰ ਉਪਲਬਧ ਕਰਵਾਈ ਜਾ ਸਕੇ। ਇਸ ਮੌਕੇ ਉੱਤੇ ਵਧੀਕ ਡੀਸੀ ਮੈਡਮ ਕੰਚਨ ਅਤੇ ਜ਼ਿਲ੍ਹੇ ਦੇ ਸਮੂਹ ਐਸਡੀਐਮਸ ਮੌਜੂਦ ਸਨ। ਪ੍ਰੀਤੀ ਯਾਦਵ ਨੇ ਕਿਹਾ ਕਿ ਉਹ ਖੁਦ ਕਲਸਟਰ ਲੈਵਲ ਅਤੇ ਵਿਲੇਜ ਲੈਵਲ ਅਫਸਰਾਂ ਨੂੰ ਫੋਨ ਕਰਕੇ ਪਿੰਡ ਦੇ ਵਿੱਚ ਉਪਲਬਧ ਮਸ਼ੀਨਰੀ ਅਤੇ ਸੰਪਰਕ ਨੰਬਰਾਂ ਸੰਬੰਧੀ ਜਾਣਕਾਰੀ ਲੈਣਗੇ। patiala ਜ਼ਿਲ੍ਹੇ ਦੇ ਵਿੱਚ prali ਪ੍ਰਬੰਧਨ ਦੇ ਕੰਮ ਨੂੰ ਸੁਚਾਰੂ ਢੰਗ ਦੇ ਨਾਲ ਕਰਵਾਉਣ ਦੇ ਲਈ ਡੀਸੀ ਡਾਕਟਰ ਪ੍ਰੀਤੀ ਯਾਦਵ ਨੇ ਪਿੰਡ ਪੱਧਰ ਉੱਤੇ ਸਟਾਫ ਦੀਆਂ ਡਿਊਟੀਆਂ ਲਗਾਈਆਂ ਨੇ। ਇਸ ਸੰਬੰਧ ਵਿੱਚ ਅੱਜ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਵਿਲੇਜ ਲੈਵਲ ਅਫਸਰ ਅਤੇ ਕਲਸਟਰ ਅਫਸਰਾਂ ਦੇ ਨਾਲ ਮੀਟਿੰਗ ਕਰਦਿਆਂ ਹੋਇਆਂ ਡੀਸੀ ਨੇ ਕਿਹਾ ਕਿ ਹਰੇਕ ਮੁਲਾਜ਼ਮ ਆਪਣੇ ਅਧੀਨ ਆਉਂਦੇ ਪਿੰਡਾਂ ਸੰਬੰਧੀ ਪੂਰੀ ਜਾਣਕਾਰੀ ਰੱਖੇ, ਇਹ ਵੀ ਲਿਸਟ ਉਸ ਪਾਸ ਹੋਵੇ ਕਿ ਕਿਹੜੇ ਖੇਤ ਦੇ ਵਿੱਚ ਕਿਸ ਦਿਨ ਵਾਢੀ ਹੋਣੀ ਹੈ, ਤਾਂ ਜੋ ਕਿਸਾਨ ਨੂੰ ਮਸ਼ੀਨਰੀ ਸਮੇਂ ਸਿਰ ਉਪਲਬਧ ਕਰਵਾਈ ਜਾ ਸਕੇ। ਇਸ ਮੌਕੇ ਉੱਤੇ ਵਧੀਕ ਡੀਸੀ ਮੈਡਮ ਕੰਚਨ ਅਤੇ ਜ਼ਿਲ੍ਹੇ ਦੇ ਸਮੂਹ ਐਸਡੀਐਮਸ ਮੌਜੂਦ ਸਨ। ਪ੍ਰੀਤੀ ਯਾਦਵ ਨੇ ਕਿਹਾ ਕਿ ਉਹ ਖੁਦ ਕਲਸਟਰ ਲੈਵਲ ਅਤੇ ਵਿਲੇਜ ਲੈਵਲ ਅਫਸਰਾਂ ਨੂੰ ਫੋਨ ਕਰਕੇ ਪਿੰਡ ਦੇ ਵਿੱਚ ਉਪਲਬਧ ਮਸ਼ੀਨਰੀ ਅਤੇ ਸੰਪਰਕ ਨੰਬਰਾਂ ਸੰਬੰਧੀ ਜਾਣਕਾਰੀ ਲੈਣਗੇ।